ਭਾਨੇ ਸਿੱਧੂ ਦਾ ਮਾਮਲਾ ਹਜੇ ਵੀ ਠੰਡਾ ਨਹੀਂ ਪਿਆ। ਦੱਸਦੀ ਕਿ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਹੁਣ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਆਏ ਨੇ। ਉਹਨਾਂ ਦਾ ਕਹਿਣਾ ਹੈ ਕਿ ਬਹੁਤ ਮੁੰਡੇ Punjab ਦੇ ਤੁਸੀਂ ਡਿਬਰੂਗੜ੍ਹ ਭੇਜ ਦਿੱਤੇ ਨੇ ਔਰ ਮੌਜੂਦਾ ਸਰਕਾਰ ਤੇ ਵਰੇ ਨੇ ਕਿ ਹੁਣ ਤੁਸੀਂ ਭਾਨੇ ਸਿੱਧੂ ਤੇ ਵੀ ਝੂਠੇ ਕੇਸ ਪਾ ਰਹੇ ਹੋ। ਹਾਂ, ਭਾਨਾ ਸਿੱਧੂ ਅਲੱਗ ਭਾਸ਼ਾ ਬੋਲਦਾ ਏ, ਜਿਹੜੀ ਭੱਦੀ ਸ਼ਬਦਾਵਲੀ ਬੋਲਦਾ ਏ, ਅਸੀਂ ਉਸ ਦੀ ਇਸ ਗੱਲ ਦੀ ਨਿਖੇਧੀ ਵੀ ਕਰਦੇ ਹਾਂ, ਪਰ ਜਿਸ ਤਰੀਕੇ ਦੇ ਨਾਲ ਉਸ ਉੱਤੇ ਕਾਰਵਾਈ ਤੇ ਐਫ ਆਈ ਆਰ ਤੇ ਐਫ ਆਈ ਆਰ ਦਰਜ ਕੀਤੀਆਂ ਜਾ ਰਹੀਆਂ ਨੇ, ਇਹ ਬੜੀਆਂ ਮੰਦਭਾਗੀਆਂ ਨੇ। ਇਸ ਤੋਂ ਬਾਅਦ ਉਹਨਾਂ ਨੇ ਪ੍ਰਸ਼ਾਸਨ ਤੇ ਕਈ ਸਵਾਲ ਖੜੇ ਕੀਤੇ ਨੇ।
ਭਾਨੇ ਬਾਰੇ ਜੇ ਭਾਨੇ ਵਰਗੇ ਜਾਗਰੂਕ ਨੌਜਵਾਨ ਵੀ ਅਸੀਂ ਬਚਾ ਨਾ ਨਾ ਸਕੇ, ਮੈਂ ਮੰਨਦਾ ਉਹਦੇ 'ਚ ਕਮੀ ਹੈਗੀ ਹੈ।
ਬਾਈ ਬੰਦ ਨਾ ਕਰ।
ਮੈਂ ਸਭ ਤੋਂ ਪਹਿਲਾਂ ਆਪਣੀ ਕਮੀ ਮੰਨ ਲੈਣੀ ਚਾਹੀਦੀ ਵੀ ਜਿੱਥੇ ਅਸੀਂ ਗਲਤ ਹਾਂ। ਭਾਸ਼ਾ ਦਾ ਬੋਲਣ ਦਾ ਢੰਗ ਸਾਨੂੰ ਵੀ ਨਹੀਂ ਚੰਗਾ ਲੱਗਿਆ ਵੀਡੀਓ ਤੇ ਜਿਸ ਤਰ੍ਹਾਂ ਜਿਹੜੀ ਗੱਲ ਹੋਈ ਹੈ, ਉਸ ਗੱਲ ਲਈ ਉਹਨੂੰ ਸਮਝਾਇਆ ਜਾਣਾ ਚਾਹੀਦਾ। ਮੈਂ ਵੀ ਇਸ ਗੱਲ ਦੇ ਹੱਕ 'ਚ ਹਾਂ, ਪਰੰਤੂ ਇਹ ਉਹਦਾ ਐਡਾ ਵੱਡਾ ਕ੍ਰਾਈਮ ਨਹੀਂ ਸੀ ਜਿੰਨੀ ਪੁਲਿਸ ਨੇ ਮੁਸਤੈਦੀ ਦਿਖਾਈ ਸਵੇਰ। ਕਿੱਦਾਂ ਉਹ ਤਾਂ ਇਸ ਤਰ੍ਹਾਂ ਦਾ ਬਿਹੇਵ ਕੀਤਾ ਯਾਰ ਜਿਵੇਂ ਉਹ ਲਦੇਨ ਹੁੰਦਾ ਹੈ ਨਾ, ਉਹਨੂੰ ਇੱਕ ਐਡਾ ਕੀ ਗੁਨਾਹ ਹੋ ਗਿਆ ਸੀਗਾ? ਉਹ ਤਾਂ ਵੈਸੇ ਵੀ ਤੁਸੀਂ ਸਰਪੰਚ ਨੂੰ ਕਰ ਬੰਦਾ ਪੇਸ਼ ਹੋ ਜਾਂਦਾ ਜਾ ਕੇ ਉੱਥੇ ਵੀ ਤੇਰੇ ਤੇ ਆ ਪਰਚਾ ਹੈਗਾ, ਕਿਤੇ ਭਗੌੜਾ ਕਿ ਜਦੋਂ ਵਿਦੇਸ਼ ਤੋਂ ਆ ਸਕਦਾ ਉਹ ਇੱਥੇ ਆ ਕੇ ਵੀ ਲੁਕਣ ਨਹੀਂ ਲੱਗਿਆ ਸੀ। ਪਰ ਸਾਨੂੰ ਜਿਹੜੇ ਬੰਦੇ ਪੁਲਿਸ ਦੀ ਸ਼ਾਖ ਦੀ ਗੱਲ ਕਰਦੇ ਆ ਵੀ ਸਾਡੀ ਰੈਪੂਟੇਸ਼ਨ ਇਸ ਤਰ੍ਹਾਂ ਖਰਾਬ ਹੁੰਦੀ ਹੈ, ਜਿਹਨੂੰ ਐ ਨਹੀਂ ਬੋਲਣਾ ਚਾਹੀਦਾ ਸੀ, ਮੈਂ ਉਹਨਾਂ ਨੂੰ ਕਹਿੰਦਾ ਵੀ ਥੋੜਾ ਜਿਹਾ ਮੈਨੂੰ ਬੁਲਾ ਕੇ ਕਿਸੇ ਟੀਵੀ ਚੈਨਲ ਤੇ ਜਿੱਥੇ ਕਿਤੇ ਬਹਾ ਕੇ ਜਿਹੜੇ ਉਹ ਤਿੰਨ ਚਾਰ ਮੁਲਾਜ਼ਮ ਰਿਟਾਇਰ ਨੇ, ਉਹ ਕਿਤੇ ਇਹਨਾਂ ਪਹਿਲੂਆਂ ਤੇ ਵਿਚਾਰ ਕਰਨੀ ਚਾਹੁੰਦੇ ਹੋਣ ਤਾਂ ਮੈਨੂੰ ਸੱਦਾ ਦੇਣ ਕਿਤੇ ਨਾ ਕਿਤੇ, ਉਹਨਾਂ ਨੂੰ ਮੈਂ ਵੀ ਦੱਸਾਂ ਵੀ ਪੁਲਿਸ ਕਿੱਥੇ ਗਲਤ ਹੁੰਦੀ ਹੈ। ਉਹ ਮੇਰੇ ਪੁੱਤ ਦੀ ਸਵਾਹ ਤੱਕ ਫੂਕਤੀ, ਸਵਾਹ ਵੇਚਤੀ ਮੇਰੇ ਪੁੱਤ ਦੀ। ਤੁਸੀਂ ਕੋਲੋਂ ਮਹਿਕਮੇ ਦੀ ਅਕਸ਼ ਨੂੰ ਖਤਰਾ ਹੈ? ਮੈਂ ਭਟਕਦਾ ਫਿਰਦਾ ਇੱਕ ਸਾਲ ਤੋਂ ਲੈ ਕੇ। ਤੁਸੀਂ ਕਹਿੰਦੇ ਹੋ ਉਹਨੇ ਫਲਾਣੇ ਨੂੰ ਰਿਸ਼ਵਤ ਉਹ ਤੇ ਲਾਤਾ, ਉਹਨੇ ਰਿਸ਼ਵਤ ਦਿੱਤੀ ਸੀ, ਉਹਦੀ ਭਾਵੇਂ ਦੋਸ਼ੀ ਹੈ, ਉਹਨੂੰ ਪੱਖ ਰੱਖਣ ਦਾ ਹੱਕ ਬਣਦਾ ਉਹਦਾ। ਉਹ ਉਹਦੀ ਦਰਖਾਸਤ ਵੀ ਪੜਤਾਲ ਕਰਦੇ, ਉਹਦੀ ਬੋਲੀ ਵਾਲੀ ਤੇ ਉਹਦੇ ਵੀ ਪਰਚਾ ਦਿੰਦੇ। ਉਹ ਮੁਲਾਜ਼ਮ ਦੁੱਧ ਧੋਤਾ ਹੋ ਗਿਆ ਜਿਹਨੇ ਦੋ ਹਜ਼ਾਰ ਰੁਪਏ ਲੈ ਕੇ ਸਰਕਾਰੀ ਵਕੀਲ ਨੂੰ ਦਿੱਤੇ। ਜਿਹੜੀ ਗੱਲਬਾਤ ਅਸੀਂ ਸੋਸ਼ਲ ਮੀਡੀਆ ਤੇ ਸੁਣੀ ਹੈ, ਧੱਕਾ ਨਾ ਕਰੋ। ਜੇ ਉਹਨੇ ਦੋ ਸ਼ਬਦ ਭਗਵੰਤ ਮਾਨ ਦੇ ਖਿਲਾਫ ਬੋਲਤੇ ਤਾਂ ਤੁਸੀਂ ਹੁਣ ਸਾਰਿਆਂ ਨੂੰ ਡਿਬਰੂਗੜ੍ਹ ਨਾ ਭੇਜੋ। ਐਸਸੀ ਐਕਟ ਕਿਸੇ ਬੰਦੇ ਨੇ ਗੱਲ ਨਹੀਂ ਸੁਣੀ ਵੀ ਉਹਨੇ ਕਿਸੇ ਜਾਤੀ ਸੂਚਕ ਸ਼ਬਦ ਕਿਸੇ ਨੂੰ ਬੋਲਿਆ। ਐਸਸੀ ਸਾਡੇ ਭਰਾ ਨੇ ਆ, ਸਾਡੇ ਨਾਲ ਵੀ ਖੜੇ ਨੇ, ਇਕੱਠੇ ਖਾਂਦੇ ਆ, ਇਕੱਠੇ ਪੀਂਦੇ ਅਸੀਂ। ਅਸੀਂ ਜਾਤ ਦੇ ਬਾਰੇ ਕਿਵੇਂ ਜ਼ਿਕਰ ਕਰਦੇ? ਸਾਡਾ ਜੰਮਣਾ ਮਰਨਾ ਸਾਡਾ ਇੱਕ ਹੈ। ਔਰ ਭਾਨੇ ਵਰਗਾ ਬੰਦਾ ਜਿਹੜਾ ਚੌਵੀ ਘੰਟੇ ਇਹਨਾਂ ਦੀ ਸੇਵਾ 'ਚ ਵਿਚਰਦਾ ਹੋਵੇ, ਉਹ ਬੰਦਾ ਕਿਸੇ ਐਸਸੀ ਦੀ ਜਾਤ ਕਿਵੇਂ ਕਹਿ ਨਾਲ ਦੂਗਾ? ਇਸ ਕਰਕੇ ਇਹਨਾਂ ਗੱਲਾਂ 'ਚ ਕੋਈ ਦਮ ਨਹੀਂ ਹੈ। ਹਾਂ, ਜਿੱਥੇ ਭਾਨਾ ਗਲਤ ਹੈ ਉਹਨੂੰ ਜ਼ਰੂਰ ਗਲਤ ਠਹਿਰਾਓ, ਉਹਤੇ ਪਰਚਾ ਦਿਓ, ਜੋ ਉਹਦੀ ਬਣਦੀ ਸਜ਼ਾ ਉਹਨੂੰ ਦਿੱਤੀ ਜਾਵੇ। ਅਸੀਂ ਉਹਦੇ ਹੱਕ 'ਚ ਹਾਂ ਇਸ ਗੱਲ ਦੇ। ਜੇ ਨਜਾਇਜ਼ ਕਰੋਗੇ ਤਾਂ ਮੈਂ ਤਾਂ ਮੈਂ ਪਹਿਲਾਂ ਵੀ ਤੁਹਾਨੂੰ ਸੰਡੇ ਨੂੰ ਕਹਿਣਾ, ਤੁਸੀਂ ਮੇਰਾ ਮਾਰਤਾ, ਅਸੀਂ ਹੋਰ ਮਾਰਨ ਤੋਂ ਆਪਦੀ ਵਾਹ ਲਾਵਾਂਗੇ ਜਿੰਨੀ ਸਾਤੋਂ ਬਚਾਏਗੀ। ਮੈਂ ਪੂਰੇ Punjab ਵਾਸੀਆਂ ਨੂੰ ਇਸ ਗੱਲ ਦੀ ਅਪੀਲ ਕਰਦਾ, ਇਹ ਮਸਲਾ ਭਾਨੇ ਦਾ ਨਹੀਂ ਹੈ, ਇਹ ਕੱਲ੍ਹ ਨੂੰ ਕਿਸੇ ਗੁਰਦੀਪ ਦਾ, ਬਲਜੀਤ ਦਾ, ਹੋਰ ਦਾ ਵੀ ਬਥੇਰਾ ਕੁਝ ਹੋ ਜਾਊਗਾ। ਤੇ ਸਾਨੂੰ ਜਿਹੜੀ ਭਾਨੇ ਦੀ ਜਿਹੜੀ ਹੈ ਉਹਦਾ ਇਕੱਲਾ ਨਹੀਂ ਛੱਡਣਾ ਇਸ ਮਾਮਲੇ ਦੇ ਵਿੱਚ, ਅਸੀਂ ਉਹਦੀ ਡਟ ਕੇ ਮਦਦ ਕਰਾਂਗੇ। ਜੋ ਪ੍ਰੋਗਰਾਮ ਇੱਥੋਂ ਪਰਿਵਾਰ ਵੱਲੋਂ ਮਿਲੂਗਾ, ਅਸੀਂ ਸਾਰੇ ਪਹੁੰਚਾਂਗੇ। ਮੈਂ ਸਾਰੇ ਜਿੰਨੇ ਸਿੱਧੂ ਨੂੰ ਤੁਸੀਂ ਪਿਆਰ ਕਰਨ ਵਾਲੇ ਵੱਸਦੇ ਹੋ Punjab ਦੇ ਵਿੱਚ, ਤਾਂ ਕੱਲ੍ਹ ਨੂੰ ਪਹੁੰਚ ਕੇ ਆਪਦੀ ਹਾਜ਼ਰੀ ਲਵਾਇਓ, ਤੇ ਤਾਂ ਜੋ ਆਪਾਂ ਇਹ ਅੰਧੀ ਬੋਲੀ ਸਰਕਾਰ ਤੇ ਥੋੜ੍ਹੀ ਜਿਹੀ ਕੰਨਾਂ ਤੱਕ ਪਾਈਏ ਵੀ ਜੋ ਤੂੰ ਕਹੇਂਗੀ ਉਹ ਨਹੀਂ ਹੋਣਾ। Punjab ਹਮੇਸ਼ਾ ਜਾਗਦੀ ਜ਼ਮੀਰ ਵਾਲੇ ਲੋਕਾਂ ਦਾ ਜਿਹੜਾ ਸੂਬਾ ਹੈ। ਇਹ ਇੱਥੇ ਬਥੇਰੇ ਤਸ਼ੱਦਦ ਹੋਏ ਨੇ, ਇੱਥੇ ਨਕਸਲਾਈਟ ਮੂਵਮੈਂਟ ਤੋਂ ਲੈ ਕੇ ਅੱਤਵਾਦ ਤੋਂ ਲੈ ਕੇ ਇੱਥੇ ਬਹੁਤ ਕੁਝ ਕਰਤਾ ਪੁਲਿਸ ਨੇ। ਕਿਰਪਾ ਕਰੋ, ਜਦੋਂ ਮੇਰਾ ਪੁੱਤ ਮਾਰਿਆ ਸੀ ਸਵਾ ਪੰਜ ਤੋਂ ਲੈ ਕੇ ਸਾਢੇ ਸੱਤ ਤੱਕ ਉੱਥੋਂ ਨਾਕਾ ਨਹੀਂ ਲੱਗਿਆ। ਤੁਹਾਨੂੰ ਖਿਆਲੇ ਦੇ ਲੋਕਾਂ ਨੇ ਜਾ ਕੇ ਇਹ ਗੱਲ ਕਹਿਤੀ ਵੀ ਉੱਥੇ ਵਾਟਰ ਬਾਕਸ ਤੇ ਬੈਠੇ ਨੇ ਅੱਤਵਾਦੀ ਜਿੰਨੇ ਸਿੱਧੂ ਮੂਸੇਵਾਲੇ ਨੂੰ ਮਾਰ ਕੇ ਆਏ ਨੇ, ਉਹਨਾਂ ਨੂੰ ਫੜ ਲਓ। ਤੁਹਾਡੀਆਂ ਲੱਤਾਂ ਕੰਬਦੀਆਂ ਸੀ, ਉੱਥੋਂ ਤੱਕ ਨਹੀਂ ਤੁਸੀਂ ਗਏ। ਯਾਰ ਹੁਣ ਤੁਹਾਡੀ ਕਿਹੜੀਆਂ ਗੈਰਤਾਂ ਦੀ ਗੱਲ ਕਰਦੇ ਹੋ? ਰੱਬ ਤੋਂ ਡਰੋ। ਇਹਨਾਂ ਨੌਜਵਾਨ ਕੋਈ ਗੈਂਗਸਟਰ ਬਣਦਾ ਨਹੀਂ ਹੈ ਵੀਰੋ, ਇਹੋ ਜਿਹੇ ਹਾਲਾਤ ਨਾ ਪੈਦਾ ਕਰੋ, ਉਹਨਾਂ ਨੂੰ ਪੁੱਠੇ ਰਾਹ ਨਾ ਪਾਓ। ਇਹਨੂੰ ਜੇ ਕੋਈ ਭਟਕਿਆ ਵੀ ਉਹਨੂੰ ਸਮਝਾ ਲਓ। ਆਪਾਂ ਕੋਈ ਭਾਨਾ ਆਪਾਂ ਤੋਂ ਆਕੀ ਨਹੀਂ ਹੈ, ਜੇ ਜਿੱਥੇ ਉਹ ਗਲਤ ਹੈ ਉਹਨੂੰ ਸਮਝਾਵਾਂਗੇ, ਜਵਾਕਾਂ ਵਾਂਗੂ ਛਿੱਤਰ ਮਾਰਾਂਗੇ ਉਹਦੇ ਵਿੱਚ। ਗਲਤ ਨਹੀਂ ਬੋਲੀਦਾ ਹੁੰਦਾ ਜਦੋਂ ਆਪਾਂ ਸੋਸ਼ਲ ਮੀਡੀਆ ਤੇ ਬੋਲਦੇ ਹਾਂ। ਬੱਚੇ ਨੇ ਸਮਝ ਜਾਣਗੇ ਸਾਰੇ, ਤੇ ਸਰਕਾਰ ਨੂੰ ਵੀ ਇਹ ਗੱਲ ਤੇ ਧਿਆਨ ਦੇਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਪੂ ਜੀ ਦੱਸਦੇ ਕਿ ਬੀਤੇ ਦਿਨ ਸੰਗਰੂਰ ਦੇ ਵਿੱਚ ਤਿੰਨ ਫਰਵਰੀ ਨੂੰ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਦੀ ਰਹਾਇਸ਼ ਨੂੰ ਘੇਰਿਆ ਜਾਣਾ ਸੀ ਤਾਂ ਜੋ ਕੁਝ ਹੋਇਆ ਸਾਰਾ Punjab ਜਾਣਦਾ ਹੈ। ਜਿਸ ਤਰੀਕੇ ਦੇ ਨਾਲ ਪ੍ਰਸ਼ਾਸਨ ਨੇ ਰੋਕਿਆ, ਲਾਠੀ ਚਾਰਜ ਕੀਤਾ, ਜਿਸ ਨੂੰ ਲੈ ਕੇ ਬਾਅਦ ਦੇ ਵਿੱਚ ਪ੍ਰਸ਼ਾਸਨ ਦੇ ਨਾਲ ਲਖਵੀਰ ਜਿਹੜੇ ਲੱਖਾ ਸਿਧਾਣਾ ਲੱਖੇ ਸਿਧਾਣੇ ਦੀ ਮੀਟਿੰਗ ਹੋਈ ਆ ਤੇ ਦਸ ਫਰਵਰੀ ਦਾ ਵਕਤ ਦਿੱਤਾ, ਜਿੱਥੇ ਕਈ ਸਵਾਲ ਵੀ ਖੜੇ ਹੋ ਰਹੇ ਨੇ ਕਿ ਦਸ ਫਰਵਰੀ ਨੂੰ ਭਾਨਾ ਸਿੱਧੂ ਰਿਹਾ ਕੀਤਾ ਜਾਵੇਗਾ ਜਾਂ ਨਹੀਂ। ਔਰ ਪਰ ਉੱਥੇ ਹੀ ਸਿਮਰਨਜੀਤ ਸਿੰਘ ਮਾਨ ਦਾ ਵੀ ਇਹ ਵੀ ਬਿਆਨ ਆਇਆ ਸੀ ਕਿ ਇੱਕ ਡੀਸੀ ਕੋਲ ਤਾਕਤ ਹੁੰਦੀ ਹੈ ਕਿ ਉਹ ਜਿਹੜੇ ਨੇ ਰਿਹਾ ਕਰ ਸਕਦੇ ਨੇ, ਪਰ ਇਹ ਸਿਰਫ ਇੱਕ ਲਾਲਚ ਦਿੱਤਾ ਗਿਆ ਜਾਂ ਇੱਕ ਵੈਸੇ ਹੀ ਸਾਨੂੰ ਜਿਹੜਾ ਸ਼ਾਂਤ ਕਰਵਾਇਆ ਗਿਆ। ਪ੍ਰਸ਼ਾਸਨ ਦਸ ਤਰੀਕ ਨੂੰ ਵੀ ਭਾਨਾ ਸਿੱਧੂ ਨੂੰ ਰਿਹਾ ਨਹੀਂ ਕਰੇਗਾ, ਜਿਸ ਨੂੰ ਲੈ ਕੇ ਕਿਹਾ ਗਿਆ ਹੈ ਕਿ ਜੇ ਨਾ ਰਿਹਾ ਕੀਤਾ ਤਾਂ ਹੋਰ ਤਿੱਖਾ ਸੰਘਰਸ਼ ਕੀਤਾ ਜਾਵੇਗਾ।